ਟ੍ਰਾਈ ਲਾ ਰਹੇ ਹਨ ਸਮੁੱਤੀਆਂ ਸਮੁੱਤੀਆਂ ਸਮਾ ਪੰਜਾਬ ਨਾਲ ਬੱਖ-ਬੱਖ ਖੜੇ ਰਹਿੰਦੇ। ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ, ਮਖੌਲ ਕਰ ਰਿਹਾ, ਗਮਰਾਹ ਕਰ ਰਿਹਾ। ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ, ਤੜਾ ਤੜਾ ਕਰ ਰਹੇ ਨੇ, ਕੈਂਸਰ ਦੇ ਨਾਲ, ਕਾਲੀ ਪੀੜੇ ਦੇ ਨਾਲ, ਹੋਰ ਭਿਆਨਕ ਮਾਰਗਾਂ ਨਾਲ ਲੋਕ ਲੋਕਾਂ ਨੂੰ ਮੌਤ ਲਗਾਤਾਰ ਮਿਲ ਰਹੀ ਹੈ। ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜਣਾਾਂ 'ਚ ਬਹਿ ਜਾਊਂਗਾ ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜਣਾਾਂ 'ਚ ਬੈਠ ਰਿਹਾ ਕੱਲੀਆਂ ਗੱਲਾਂ ਤੋਂ ਇਲਾਵਾ ਇਕਲੀਆਂ ਕਹਾਣੀਆਂ ਤੋਂ ਇਲਾਵਾ ਛਟਕਲਿਆਂ ਤੋਂ ਇਲਾਵਾ ਗੱਫਾਂ ਤੋਂ ਇਲਾਵਾ ਵਿਰੋਧੀਆਂ ਦੇ ਤੰਜ ਕਸਨ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜਿਹੋ ਉਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ ਇੱਕ-ਇੱਕ ਮੀਟਿੰਗ ਸੱਦੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਕਿ ਜਿਸ ਤਰ੍ਹਾਂ ਕੋ ਨੈਪੂਲਾ ਕੋ ਕੰਪਨੀ ਆ ਕੈਨੇਡਾ ਦੀ ਇਸ ਤਰ੍ਹਾਂ ਭਾਈ ਉਹਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਇਹ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਇਹ ਕੰਪਨੀ ਕਰੂਗੀ ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ ਸਵਾਲ ਇਹ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਬਕਟੀਰੀਏ ਨਾਲ ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਡਰਾਮਾ ਰਚ ਗਿਆ 10-12 ਸਾਲ ਪਹਿਲਾਂ ਇੱਥੇ ਬੋਟੇ دریا ਦੇ ਉੱਤੇ ਖੜ ਕੇ ਸਿੱਟ ਕੇ ਬਕਟੀਰੀ ਦੀ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋ ਗਿਆ ਸਾਫ 10 ਸਾਲ ਲੰਘ ਗਏ ਹੁਣ ਉਹੀ ਇਹ ਟਾਈਮ ਲਗਾਉਣ ਨੂੰ ਮੁੱਖ ਮੰਤਰੀ ਫਿਰਦਾ ਪਰ ਹੁਣ ਇਹ ਪਰਦਵਾਸ ਨਹੀਂ ਹੁਣ ਇਹ ਡਰਾਮਾ ਨਹੀਂ ਚੱਲੂਗਾ ਸੋ ਅਸੀਂ ਜਿਸ ਤਰ੍ਹਾਂ ਭਾਈ ਤੁਹਾਨੂੰ ਇਹ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਰੋਏਪੁਰ ਰੋਡ ਦੇ ਉੱਤੇ ਡੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਆ ਤੇ ਇਥੋਂ ਇਹ ਜਗ੍ਹਾ ਬੰਦ ਕਰਕੇ ਉਠਾਂਗੇ ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਕਾਹਾਂ ਕਿਉਂ ਲੈ ਗਏ ਕਿਉਂਕਿ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹਨੇ ਵੀ ਲਲਾ ਲਲਾ ਕਰਾਤੀ ਜੀ ਰੌਲਾ ਪਾਤਾ ਜੀ ਹਾਂ ਜੀ ਅਸੀਂ ਆਹ ਕਰਤਾ ਆਹ ਕਰਤਾ ਉਹਨਾਂ ਕੱਖ ਨਹੀਂ ਹੋਣਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਕਿ ਸਾਰਿਆਂ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨਿਆ ਹੋਇਆ ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜਲ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੋਣਾ ਕੋਕੇ ਜੜ ਕੇ ਉੱਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਚੱਕ ਕੇ ਜੇਲ ਸੱਟਣੇ ਆ ਬੰਦ ਕਰਨੇ ਆ ਬਾਤ ਦੇਣੇ ਆ ਬਾਹਤਰੀ ਸਰਕਾਰ ਨੇ ਉਹ ਕਰ ਲਏ ਤੇ ਨਹੀਂ ਪਰ ਹਰ ਹਾਲ ਹਾਲ ਦੇ ਵਿੱਚ ਅਸੀਂ ਇਹ ਜ਼ਹਿਰਾਂ ਬੰਦ ਕਰਕੇ ਸਾਲਾ ਸਰ ਡਾਈ ਲਾ ਰਹੇ ਆ ਸਮੂਚੀ ਟੀਮ ਸਮੁੱਚਾ ਪੰਜਾਬ ਨਾਲ ਵੱਖ-ਵੱਖ ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ ਮੁਖੌੜ ਕਰ ਰਿਹਾ ਗਮਰਾਹ ਕਰ ਰਿਹਾ ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ ਲੋਕ ਮਰ ਰਹੇ ਨੇ ਤਰਾਤਰਾ ਕਰ ਰਹੇ ਨੇ ਕੈਂਸਰ ਦੇ ਨਾਲ ਕਾਲੇ ਪੀਲੇ ਦੇ ਨਾਲ ਹੋਰ ਭਿਆਨਕ ਮਾਰਗਾਂ ਨਾਲ ਲੋਕ ਲੋਕਾਂ ਨੂੰ ਮੌਤ ਲਗਾਤਾਰ ਮਿਲੀਆਂ ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜਨਾਹਾਂ ਦੇ ਬਹਿ ਜਾਊਗਾ ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜਨਾਹਾਂ ਚ ਬੈਠ ਰਿਹਾ ਕੱਲੀਆਂ ਗੱਲਾਂ ਤੋਂ ਇਲਾਵਾ ਇਕਲੀਆਂ ਕਹਾਣੀਆਂ ਤੋਂ ਇਲਾਵਾ ਚਟਕੁਲਿਆਂ ਤੋਂ ਇਲਾਵਾ ਗੱਪਾਂ ਤੋਂ ਇਲਾਵਾ ਵਿਰੋਧੀਆਂ ਦੇ ਤੰਜ ਕਸਨ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜਿਹੋ ਨੇ ਲਗਾਤਾਰ 2-3 ਮੀਟਰਾਂ ਸੱਤਿਆਂ 1 ਕਿੰਮੀਟਰ ਮੀਟਰ ਸੱਤੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਫਿਰ ਜਿਸ ਤਰ੍ਹਾਂ ਕੋਈ ਨੈਪੂਲਾ ਕੋਈ ਕੰਪਨੀ ਆ ਕੈਨੇਡਾ ਦੀ ਇਸ ਤਰ੍ਹਾਂ ਬਈ ਤੋੜਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਇਹ ਕੰਪਨੀ ਕਰੂਗੀ ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ ਸਵਾਲ ਇਹ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਬੈਕਟੀਰੀਏ ਨਾਲ ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਨਾ ਮਾਰ ਜਗਾ 10-12 ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਸਿੱਟ ਕੇ ਬੈਕਟੀਰੀਏ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋ ਗਿਆ ਸਾਫ਼ 10 ਸਾਲ ਲੰਘ ਗਏ ਉਹਨੂੰ ਹੀ ਇਹ ਟਾਈਮ ਲਗਾਉਣ ਨੂੰ ਮੁੱਖ ਮੰਤਰੀ ਫਿਰਦਾ ਔਰ ਹੁਣ ਇਹ ਪ੍ਰਤੀਵਾਸ ਨਹੀਂ ਹੁਣੇ ਡਰਾਮਾ ਨਹੀਂ ਚੱਲੂਗਾ ਜੋ ਅਸੀਂ ਜਿਸ ਤਰ੍ਹਾਂ ਬਾਈ ਅਮਤੋਜੀ ਨੇ ਕਿਹਾ ਕਿ 1 ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਰੋਏਪੁਰ ਰੋਡ ਦੇ ਉੱਤੇ ਡੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜਗ੍ਹਾ ਬੰਦ ਕਰਕੇ ਉਠਾਂਗੇ ਸਵਾਸੀ ਕਈ ਵਾਰੀ ਸਵਾਲ ਉੱਠਦਾ ਨਹੀਂ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਗਾਹਾਂ ਕਿਉਂ ਦੇ ਗਏ ਕਹਿੰਦੇ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹ ਨਹੀਂ ਵੀ ਲਲਾ ਲਲਾ ਕਰਾਤੀ ਜੀ ਰੌਲਾ ਪਾਤਾ ਜੀ ਹਾਂ ਜੀ ਅਸੀਂ ਆਹ ਕਰਤਾ ਆਹ ਕਰਤਾ ਉਹਨਾਂ ਕੱਖ ਨਹੀਂ ਹੁੰਦਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਕਿ ਸਾਰੇ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨ ਬਣਿਆ ਹੋਇਆ ਚਾਹੇ ਧਰਤੀ ਹੈ ਤਾਂ ਤੇ ਚਾਹੀਦੀ ਰਾਮਾ ਜੁਲਿਆਰ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੋਣਾ ਕੋਕੇ ਜੜ ਕੇ ਉਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਜਾ ਕੇ ਜੇਲ੍ਹ ਸਪਣੇ ਆ ਬੰਦ ਕਰਨੇ ਆ ਬਾਚੇ ਦੇਣੇ ਆ ਭਵੰਤਰੀ ਸਰਕਾਰ ਨੇ ਉਹ ਕਰ ਲਏ ਤੇ ਨਹੀਂ ਪਰ ਹਾਲ ਹਾਲ ਦੇ ਵਿੱਚ ਅਸੀਂ ਇਹ ਜਹਿਰਾ ਬੰਦ ਕਰਕੇ ਸਾਲਾ